ਤੁਸੀਂ ਘੱਟ ਚੱਲੀ ਹੋਈ ਗੱਡੀ ਦੀ ਕਿਵੇਂ ਪਛਾਣ ਕਰ ਸਕਦੇ ਹੋਗੇ? ਅਕਸਰ ਹੀ ਜਦੋਂ ਆਪਾਂ ਮਾਰਕੀਟ ਚੋਂ ਸੈਕਿੰਡ ਹੈਂਡ ਕਾਰ ਖਰੀਦਣ ਜਾਂਦੇ ਆਂਗੇ, ਉਦੋਂ ਆਪਣੇ ਅੱਗੇ ਜਿਹੜਾ ਟਾਸਕ ਆ, ਵੱਡਾ ਟਾਸਕ ਇਹ ਹੁੰਦਾਗਾ ਕਿ ਜਦੋਂ ਆਪਾਂ ਡੀਲਰਾਂ ਕੋਲ ਜਾਂਦੇ ਆਂਗੇ, ਆਪਣੀ ਪਹਿਲੀ ਮੰਗ ਇਹੀ ਹੁੰਦੀ ਹੈ ਕਿ ਗੱਡੀ ਲੈਸ ਡਰਾਈਵਨ ਹੋਵੇ, ਮੇਰਾ ਕਹਿਣ ਤੋਂ ਭਾਵ ਕਿ ਘੱਟ ਚੱਲੀ ਹੋਵੇ। ਸੋ ਬਹੁਤ ਸਾਰੇ ਡੀਲਰ ਕੀ ਕਰਦੇ ਨੇਗੇ, ਆਪਾਂ ਸਾਰਿਆਂ ਨੂੰ ਤਾਂ ਕਹਿੰਦੇ ਨਹੀਂ ਹੈਗੇ, ਆਪਾਂ ਸਾਰਿਆਂ ਨੂੰ ਤਾਂ ਕਹਿੰਦੇ ਨਹੀਂ ਹੈਗੇ, ਪਰ ਬਹੁਤ ਸਾਰੇ ਜਿਹੜੇ ਡੀਲਰ ਨੇਗੇ ਉਹ ਜ਼ਿਆਦਾ ਚੱਲੀ ਹੋਈ ਗੱਡੀ ਨੂੰ ਘੱਟ ਚੱਲੀ ਹੋਈ ਦੱਸ ਕੇ ਜਾਂ ਫਿਰ ਮੀਟਰ ਬੈਕ ਕਰਕੇ ਆਪਾਂ ਨੂੰ ਗੱਡੀ ਵੇਚ ਦਿੰਦੇ ਨੇਗੇ। ਉੱਥੇ ਆਪਣਾ ਵੀ ਨੁਕਸਾਨ ਹੁੰਦਾ ਤੇ ਆਪਾਂ ਨੂੰ ਗੱਡੀ ਮਿਲਦੀ ਵੀ ਮਹਿੰਗੀ ਆ। ਸੋ ਅੱਜ ਆਪਾਂ ਇਸ ਵੀਡੀਓ ਰਾਹੀਂ ਤੁਹਾਨੂੰ ਇਹੀ ਦੱਸਾਂਗੇ ਕਿ ਤੁਸੀਂ ਘੱਟ ਚੱਲੀ ਹੋਈ ਗੱਡੀ ਦੀ ਪਛਾਣ ਕਿਵੇਂ ਕਰ ਸਕਦੇ ਹੋਗੇ। ਤੁਸੀਂ ਠੱਗੀ ਦਾ ਸ਼ਿਕਾਰ ਵੀ ਨਹੀਂ ਹੋਵੋਗੇ ਤੇ ਤੁਹਾਨੂੰ ਪ੍ਰੋਪਰ ਪਤਾ ਵੀ ਲੱਗ ਜੂ ਕਿ ਗੱਡੀ ਘੱਟ ਚੱਲੀ ਹੋਈ ਹੈ ਜਾਂ ਫਿਰ ਜ਼ਿਆਦਾ। ਸੋ ਆਪਾਂ ਇਸ ਵੀਡੀਓ 'ਚ ਪ੍ਰੋਪਰ ਦੱਸਾਂਗੇ। ਇੱਕ ਗੱਲ ਹੋਰ ਦੋਸਤੋ ਤੁਹਾਡੇ ਨਾਲ ਆਪਾਂ ਸਾਂਝੀ ਕਰ ਲਈਏ। ਪਹਿਲਾਂ ਇਸ ਚੈਨਲ ਤੇ ਆਪਾਂ Janvar mehkama channel ਤੇ ਇਕੱਲੀਆਂ ਜਾਨਵਰਾਂ ਪ੍ਰਤੀ, ਜਿਹੜੀਆਂ ਜਾਨਵਰਾਂ ਦੇ ਨਾਲ ਰਿਲੇਟਡ ਹੀ ਵੀਡੀਓ ਪਾਉਂਦੇ ਸੀਗੇ, ਪਰ ਹੁਣ ਆਪਾਂ ਇਹ ਤੇ ਬਲੌਗਿੰਗ ਵੀ ਕਰਿਆ ਕਰਾਂਗੇ ਤੇ ਉਸ ਤੋਂ ਬਾਅਦ ਜਿਹੜੀ ਵੀ ਕੋਈ ਗੱਲਬਾਤ ਹੋਇਆ ਕਰੂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਸੋ ਉਮੀਦ ਕਰਦੇ ਹਾਂ ਤੁਸੀਂ ਚੈਨਲ ਨੂੰ ਪਹਿਲਾਂ ਦੀ ਤਰ੍ਹਾਂ ਹੀ ਪਿਆਰ ਦਿੰਦੇ ਰਹੋਗੇ। ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ ਵੀਡੀਓ ਆਪਣੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ ਵੀਡੀਓ ਨੂੰ। ਸੋ ਹੁਣ ਆਪਾਂ ਤੁਹਾਨੂੰ ਪ੍ਰੋਪਰ ਇਸ ਵੀਡੀਓ 'ਚ ਦੱਸਾਂਗੇ ਕਿ ਘੱਟ ਚੱਲੀ ਹੋਈ ਗੱਡੀ ਦੀ ਪਛਾਣ ਕਿਵੇਂ ਹੋ ਸਕਦੀ ਹੈਗੀ ਤੇ ਤੁਸੀਂ ਠੱਗੀ ਤੋਂ ਵੀ ਬਚ ਜਾਓਗੇ ਤੇ ਤੁਹਾਡਾ ਪੈਸਾ ਵੀ ਬਚ ਰਹੂਗਾ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ, ਆਪਾਂ ਤੁਹਾਨੂੰ ਪ੍ਰੋਪਰ ਡਿਟੇਲ 'ਚ ਦੱਸਾਂਗੇ ਕਿ ਤੁਸੀਂ ਘੱਟ ਚੱਲੀ ਹੋਈ ਗੱਡੀ ਦੀ ਕਿਵੇਂ ਪਛਾਣ ਕਰ ਸਕਦੇ ਹੋ, ਕਿਹੜੇ-ਕਿਹੜੇ ਤਰੀਕੇ ਨੇ ਘੱਟ ਚੱਲੀ ਹੋਈ ਗੱਡੀ ਨੂੰ ਪਛਾਣਨ ਦੇ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ। ਪਹਿਲੇ ਨੰਬਰ ਤੇ ਦੋਸਤੋ ਜਿਹੜੀ ਤੁਸੀਂ ਪਛਾਣ ਕਰਨੀ ਹੈ ਕਿ ਗੱਡੀ ਘੱਟ ਚੱਲੀ ਹੈ ਜਾਂ ਜ਼ਿਆਦਾ ਚੱਲੀ ਹੈ, ਉਹ ਤੁਸੀਂ ਟਾਇਰਾਂ ਤੋਂ ਪਛਾਣ ਕਰ ਸਕਦੇ ਹੋ। ਸਭ ਤੋਂ ਪਹਿਲਾਂ ਜਿਹੜੀ ਪਛਾਣ ਆ ਉਹ ਟਾਇਰਾਂ ਤੋਂ ਹੁੰਦੀ ਆ, ਕਿਉਂਕਿ ਬਹੁਤ ਸਾਰੇ ਵੀਰ ਕਹਿੰਦੇ ਨੇ ਕਿ ਗੱਡੀ ਘੱਟ ਚੱਲੀ ਹੋਈ ਆ, ਪਰ ਉਹਦੇ ਟਾਇਰ ਜਿਹੜੇ ਹੁੰਦੇ ਨੇ ਉਹ ਚੇਂਜ ਹੁੰਦੇ ਨੇਗੇ। ਜੇਕਰ ਗੱਡੀ ਘੱਟ ਚੱਲੀ ਹੋਊ ਤਾਂ ਜ਼ਾਹਿਰ ਜਿਹੀ ਗੱਲ ਆ ਵੀ ਜਿਹੜੇ ਟਾਇਰ ਵੀ ਉਹ ਘੱਟ ਘਸੇ ਹੋਣਗੇ। ਸੋ ਤੁਸੀਂ ਟਾਇਰਾਂ ਤੋਂ, ਜੇਕਰ ਟਾਇਰ ਓਰੀਜਨਲ ਨੇ, ਨਾਲ ਦੇ ਨੇ, ਉੱਥੋਂ ਤੁਸੀਂ ਪਛਾਣ ਕਰ ਸਕਦੇ ਹੋਗੇ ਕਿ ਗੱਡੀ ਘੱਟ ਚੱਲੀ ਹੋਈ ਹੈਗੀ। ਦੂਜੇ ਨੰਬਰ ਤੇ ਦੋਸਤੋ ਜਿਹੜਾ ਤੁਸੀਂ ਗੱਡੀ ਦੀ ਪਛਾਣ ਕਰਨੀ ਆ ਕਿ ਘੱਟ ਚੱਲੀ ਆ ਕਿ ਜ਼ਿਆਦਾ ਚੱਲੀ ਆ, ਉਹ ਤੁਸੀਂ ਇਹਦੇ ਇੰਟੀਰੀਅਰ ਤੋਂ ਪਤਾ ਕਰ ਸਕਦੇ ਹੋਗੇ। ਗੱਡੀ ਦੇ ਇੰਟੀਰੀਅਰ ਹੁੰਦਾ ਜਿਹੜਾ, ਮਤਲਬ ਕਿ ਕਹਿਣ ਤੋਂ ਭਾਵ ਸਾਰਾ ਹਿੱਸਾ ਹੁੰਦਾ ਅਗਲਾ, ਤੁਸੀਂ ਇਹ ਤੋਂ ਵੀ ਪਛਾਣ ਕਰ ਸਕਦੇ ਹੋਗੇ, ਕਿਉਂਕਿ ਜਿਹੜੀ ਗੱਡੀ ਜ਼ਿਆਦਾ ਚੱਲੀ ਹੋਊ ਇਹਦਾ ਰਫ ਹੋਊਗਾ, ਕਹਿਣ ਤੋਂ ਭਾਵ ਸਕ੍ਰੈਚ ਹੋਣਗੇ ਜਾਂ ਕੁਝ ਹੋਰ ਹੋਊ, ਜਿਹੜਾ ਸਟੀਅਰਿੰਗ ਆ ਉਹ ਜ਼ਿਆਦਾ ਘਸਿਆ ਹੋਊਗਾ, ਠੀਕ ਹੈ ਨਾ। ਜੇਕਰ ਤੁਹਾਡੀ ਗੱਡੀ ਇਧਰੋਂ ਇੰਟੀਰੀਅਰ ਦੀ ਪ੍ਰੋਪਰ ਸਾਫ਼ ਆ ਗਈ, ਪ੍ਰੋਪਰ ਵਧੀਆ ਗੁੱਡ ਮੇਨਟੇਨ ਆ, ਤਾਂ ਤੁਸੀਂ ਇਹ ਤੋਂ ਵੀ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜੀ ਸਾਡੀ ਗੱਡੀ ਆ ਉਹ ਘੱਟ ਚੱਲੀ ਹੋਈ ਹੈਗੀ। ਸੋ ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ ਸੀਟਾਂ ਤੋਂ। ਸੀਟਾਂ ਦੋਸਤੋ ਜਿਹਦੀਆਂ ਓਰੀਜਨਲ ਵਧੀਆ ਸੀਟਾਂ ਨੇ, ਪੂਰੀਆਂ ਟੌਪ ਦੀਆਂ ਸੀਟਾਂ ਨੇ, ਉੱਥੋਂ ਵੀ ਆਪਾਂ ਨੂੰ ਪਤਾ ਲੱਗ ਸਕਦਾ ਕਿ ਜਿਹੜੀ ਗੱਡੀ ਉਹ ਘੱਟ ਚੱਲੀ ਹੋਈ ਹੈ ਜਾਂ ਜ਼ਿਆਦਾ ਚੱਲੀ ਹੋਈ ਹੈਗੀ।
ਬਾਕੀ ਬਹੁਤ ਸਾਰੇ ਵੀਰ ਉਸ ਤੋਂ ਬਾਅਦ ਇਹ ਵੀ ਗੱਲ ਕਹਿੰਦੇ ਨੇ ਕਿ ਜਿਹੜੀ ਗੱਡੀ ਰੰਗ ਪੇਂਟ ਹੋਈ ਵੀ ਹੈਗੀ, ਥੋੜਾ ਬਹੁਤਾ ਪੇਂਟ ਹੋਇਆ ਹੋਇਆ। ਸੋ ਦੋਸਤੋ, ਪੇਂਟ ਜਿਹੜਾ ਹੋਇਆ ਹੁੰਦਾ ਉਹਦੀ ਤੁਸੀਂ ਟੈਨਸ਼ਨ ਨਾ ਲਿਆ ਕਰੋ, ਕਿਉਂਕਿ ਪੇਂਟ ਤਾਂ ਓਰੀਜਨਲ ਵੀ ਹੋਇਆ ਹੁੰਦਾ, ਏਜੰਸੀ ਚੋਂ ਵੀ ਹੋਇਆ ਹੁੰਦਾ। ਜੇਕਰ ਤੁਹਾਡੀ ਗੱਡੀ ਰੰਗ ਪੇਂਟ ਦੀ ਥੋੜੀ ਬਹੁਤੀ ਹੋਈ ਵੀ ਹੈਗੀ ਤਾਂ ਉਹਦੀ ਕੋਈ ਟੈਨਸ਼ਨ ਨਹੀਂ। ਸਭ ਤੋਂ ਪਹਿਲਾਂ ਤੁਸੀਂ ਇੰਜਣ ਦੇਖ ਸਕਦੇ ਹੋ, ਉਹਦਾ ਇੰਜਣ ਜੇਕਰ ਪ੍ਰੋਪਰ ਵਧੀਆ ਤਾਂ ਕੋਈ ਦਿੱਕਤ ਨਹੀਂ। ਜੇਕਰ ਥੋੜੀ ਬਹੁਤੀ ਰੰਗ ਪੇਂਟ ਨੇ ਕੁਛ ਨਹੀਂ ਕਰਨਾ, ਠੀਕ ਆ, ਸਾਫ਼ ਹੋਵੇ, ਪਰ ਜੇਕਰ ਤੁਹਾਡੀ ਗੱਡੀ ਥੋੜੀ ਬਹੁਤੀ ਰੰਗ ਪੇਂਟ ਵੀ ਹੋਈ ਵੀ ਆ, ਉਹਦੀ ਤੁਸੀਂ ਬਿਲਕੁਲ ਵੀ ਟੈਨਸ਼ਨ ਨਾ ਲਿਆ ਕਰੋ। ਤੁਸੀਂ ਮੇਨ ਇੰਜਣ ਦੇਖਣਾ ਇਹਦਾ, ਤੇ ਤੁਸੀਂ ਨੇ ਗੇਅਰ, ਇੰਜਣ ਗੇਅਰ ਦੀ ਦੇਖਣੀ ਆ, ਤੇ ਇਹਦੀ ਸਮੂਥਿੰਗ, ਚਲਾਈ ਦੀ ਸਮੂਥਿੰਗ ਦੇਖਣੀ ਆ ਕਿ ਗੱਡੀ ਕਿੰਨੀ ਚੱਲੀ ਹੋਈ ਆ ਜਾਂ ਫਿਰ ਕਿਸ ਹੱਥਾਂ 'ਚ ਚੱਲੀ ਹੋਈ ਆ। ਜੇਕਰ ਰਫ ਚੱਲੀ ਹੋਈ ਹੈਗੀ ਤਾਂ ਅਗਲਾ ਜਿਹੜਾ 50,000 ਚਲਾ ਕੇ ਵੀ ਗੱਡੀ ਨੂੰ ਖਰਾਬ ਕਰ ਦਿੰਦਾ। ਜੇਕਰ ਵਧੀਆ ਹੱਥਾਂ 'ਚ ਚੱਲੀ ਹੋਈ ਹੈ ਤਾਂ 70-80 ਹਜ਼ਾਰ, ਲੱਖ ਗੱਡੀ ਆਰਾਮ ਨਾਲ ਚੱਲ ਜਾਂਦੀ, ਉਸ ਤੋਂ ਜ਼ਿਆਦਾ ਵੀ ਚੱਲ ਜਾਂਦੀ ਆ, ਪਰ ਇੰਨੇ ਨਾਲ ਤਾਂ ਕੁਝ ਹੁੰਦਾ ਨਹੀਂ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਜਿਹੜੀਆਂ ਬੇਸਿਕ ਚੀਜ਼ਾਂ ਨੇ, ਇਹ ਤੁਸੀਂ ਦੇਖ ਕੇ ਜਿਹੜੀ ਗੱਡੀ ਖਰੀਦਣੀ ਹੈਗੀ। ਸੋ ਜਿਹੜੀ ਓਰੀਜਨਲ ਚੱਲੀ ਹੋਊ, ਘੱਟ ਚੱਲੀ ਹੋਊ, ਉਹ ਗੱਡੀ ਦੀ ਜਿਹੜੀ ਮਾਰਕੀਟ ਵੀ ਜ਼ਿਆਦਾ ਹੋਊਗੀ ਤੇ ਆਪਾਂ ਨੂੰ ਥੋੜੀ ਜਿਹੀ ਮਾਰਕੀਟ ਰੇਟ ਚੋਂ ਜ਼ਿਆਦਾ ਤਾਂ ਮਿਲੂਗੀ, ਪਰ ਜਿਹੜੀ ਉਹ ਗੱਡੀ ਆ ਉਹ ਪ੍ਰੋਪਰ ਮੇਨਟੇਨ ਹੋਊਗੀ ਜਿਹੜੀ ਘੱਟ ਚੱਲੀ ਹੋਊਗੀ, ਤੇ ਦੂਸਰਾ ਆਪਣੇ ਕੋਲ ਵੀ ਉਹ ਕਾਫੀ ਟਾਈਮ ਵਧੀਆ ਚੱਲੂਗੀ। ਸੋ ਇਹ ਤੁਸੀਂ ਜਿਹੜੀਆਂ ਨਿਸ਼ਾਨੀਆਂ ਜਿਹੜੀਆਂ ਤੁਸੀਂ ਦੇਖ ਕੇ ਗੱਡੀ ਖਰੀਦਣੀ ਆ। ਸੋ ਇਹ ਸੀ ਦੋਸਤੋ ਆਪਣੀ ਅੱਜ ਦੀ ਵੀਡੀਓ। ਜਿੰਨੀ ਕੁ ਆਪਾਂ ਨੂੰ ਨੌਲੇਜ ਆ, ਉਨੀ ਕੁ ਆਪਾਂ ਤੁਹਾਨੂੰ ਨੌਲੇਜ ਦਿੰਦੇ ਰਹਿੰਦੇ ਹੈਗੇ। ਸੋ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਕਿ ਕਿਸ ਬੇਸ ਤੇ ਆਪਾਂ ਵੀਡੀਓ ਬਣਾਈਏ ਜਿਹੜਾ ਤੁਹਾਡੇ ਸਨਮੁਖ ਰੱਖੀਏ, ਤੇ ਤੁਸੀਂ ਕਮੈਂਟ ਕਰਕੇ ਵੀ ਦੱਸਿਆ ਕਰੋ ਕਿਹੜੇ-ਕਿਹੜੇ ਇਲਾਕੇ ਚੋਂ ਦੇਖ ਰਹੇ ਹੋ, ਕਿਹੜੀ-ਕਿਹੜੀ ਜਗ੍ਹਾ ਤੋਂ ਦੇਖ ਰਹੇ ਹੋ, ਕਿਹੜੇ ਜ਼ਿਲ੍ਹੇ ਚੋਂ ਤੁਸੀਂ ਆਪਣੀ ਵੀਡੀਓ ਨੂੰ ਦੇਖ ਰਹੇ ਹੋ। ਸੋ ਆਪਣੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਆਪਣੇ ਚੈਨਲ ਨੂੰ ਸਪੋਰਟ ਜ਼ਰੂਰ ਕਰੋ ਦੋਸਤੋ, ਕਿਉਂਕਿ ਆਪਣਾ ਨਵਾਂ ਚੈਨਲ ਹੈਗਾ। ਆਪਾਂ ਅੱਗੇ ਦੀ ਅੱਗੇ ਬਹੁਤ ਵਧੀਆ ਵਧੀਆ ਇਸ ਚੈਨਲ ਰਾਹੀਂ ਤੁਹਾਨੂੰ ਵੀਡੀਓ ਦਿਆ ਕਰਾਂਗੇ। ਸੋ ਤੁਹਾਡੀ ਜਿਹੜੀ ਉਮੀਦਾਂ ਤੇ ਆਪਾਂ ਖਰੇ ਉਤਰਾਂਗੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।